ਏਕ ਓੰਕਾਰ ਸਤਿਗੁਰ ਪ੍ਰਸਾਦ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨਾ ਚੱਲੇ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੈ ਪਾਵੇ ਮੋਖ ਦਵਾਰ, ਮੰਨੈ ਪਰਵਾਰੇ ਸਦਾ। ਮੰਨੈ ਤਰੇ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੇ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਚਾਰ ਪੌੜੀਆਂ ਸੁਣਨ ਦੀਆਂ ਤੇ ਚਾਰ ਹੀ ਮੰਨੇ ਤੇ ਉਚਾਰੀਆਂ ਹਨ। ਸਤਿਗੁਰ ਪਾਤਸ਼ਾਹ ਦਾ ਜਿਨ੍ਹਾਂ ਦਾ ਵਿਸ਼ਵਾਸ ਬਣ ਗਿਆ ਕਿ ਪਰਮਾਤਮਾ ਹੈ, ਔਰ ਉਹਨਾਂ ਨੇ ਮੰਨ ਲਿਆ ਸੁਣ ਕੇ। ਕੀ ਸੁਣ ਕੇ ਮੰਨਣਾ? ਉਹਨਾਂ ਨੂੰ ਵਿਸ਼ਵਾਸ ਬਣ ਗਿਆ। ਵਿਸ਼ਵਾਸ ਦਾ ਹੀ ਸਾਰਾ ਇਹ ਸੌਦਾ ਹੈ। ਜਿੰਨਾ ਵਣਜ ਹੈ ਸਵਾਸਾਂ ਦਾ, ਸਾਰਾ ਵਿਸ਼ਵਾਸ ਦਾ ਹੈ। ਉਸ ਦੇ ਲੇਖੇ ਸਵਾਸ ਲਾਉਣੇ ਜਿਹੜਾ ਨਜ਼ਰ ਨਹੀਂ ਹੈ, ਤੇ ਸੌਦਾ ਹੀ ਬਿਨਾਂ ਦੇਖੇ ਦਾ ਹੈ। ਤੇ ਜਿਹੜੀ ਚੀਜ਼ ਦਿਸਦੀ ਨਹੀਂ, ਉਹਦੇ ਤੇ ਆਸ ਨਹੀਂ ਬੱਝਦੀ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ, ਬਿਨ ਦੇਖੇ ਉਪਜੇ ਨਹੀਂ ਆਸਾ, ਦੋ ਜੋ ਦਿਸੇ ਸੋ ਹੋਏ ਬਿਨਾਸਾ। ਦੁਨੀਆ ਸੌਦਾ ਦੇਖ ਕੇ ਕਰਦੀ ਹੈ, ਪਰ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਜਿਸ ਨੇ ਜੋ ਦਿਸ ਰਿਹਾ ਹੈ, ਇਸ ਨੇ ਨਾਸ਼ ਹੋ ਜਾਣਾ। ਇਹਦਾ ਮਤਲਬ ਇਹ ਸਾਰਾ ਸੌਦਾ ਹੀ ਕੂੜ ਦਾ ਹੈ, ਕਿਉਂਕਿ ਇੱਥੇ ਵਿਸ਼ਵਾਸ ਦਾ ਸੌਦਾ ਹੈ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਪੰਜਵੇਂ ਪਾਤਸ਼ਾਹ ਕਹਿ ਰਹੇ, ਜਿਨ੍ਹਾਂ ਦੇ ਹਿਰਦੇ 'ਚ ਵਿਸ਼ਵਾਸ ਬਣ ਗਿਆ ਪਰਮਾਤਮਾ ਦਾ, ਸਾਰੇ ਤੱਤਾਂ ਦਾ ਗਿਆਨ ਪਤਾ ਲੱਗ ਗਿਆ, ਕਿਉਂਕਿ ਪੰਜ ਤੱਤ ਦਾ ਪੁਤਲਾ ਹੈ। ਇਹਦਾ ਸਾਰੇ ਦਾ ਸਾਰਾ ਗਿਆਨ ਜਿਹੜਾ ਹੈ ਦੁਨੀਆ ਦਾ, ਬ੍ਰਹਿਮੰਡ ਦਾ, ਖੰਡ ਦਾ, ਸਾਰਾ ਹੀ ਪਤਾ ਲੱਗ ਗਿਆ, ਕਿਉਂਕਿ ਇਹ ਇੱਕ ਬਹੁਤ ਵੱਡਾ ਗਿਆਨ ਹੈ।
ਜਿਸ ਦਾ ਕਥਨਾ ਹੀ ਔਖਾ ਹੈ ਜਿਸ। ਸੋ ਮੰਨੇ ਮਾਰਗ ਠਾਕ ਨਾ ਪਾਏ, ਕਹਿੰਦੇ ਉਹਨਾਂ ਨੂੰ ਰਸਤੇ ਦੇ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਉਂਦੀ, ਕੋਈ ਰੁਕਾਵਟ ਨਹੀਂ ਆਉਂਦੀ, ਕਿਤੇ ਰੁਕਣਾ ਨਹੀਂ ਪੈਂਦਾ। ਐਡਾ ਵੱਡਾ ਗਿਆਨ ਹੈ, ਕਿਉਂਕਿ ਉਸ ਦਾ ਮਨ ਜਿਹੜਾ ਹੈ ਉਹ ਪਰਮਾਤਮਾ ਨੂੰ ਮੰਨ ਲੈਂਦਾ ਹੈ। ਤੇ ਜੇਕਰ ਅਸੀਂ ਕਹੀਏ ਦੁਨੀਆ ਨੂੰ ਕਿ ਆਹ ਚੀਜ਼ ਦਿਸਦੀ ਨਹੀਂ, ਇਹ ਮੰਨ ਲਓ, ਤਾਂ ਕੋਈ ਵੀ ਇਹਨੂੰ ਤਿਆਰ ਨਹੀਂ ਹੁੰਦਾ। ਕਿਉਂਕਿ ਮਨੁੱਖ ਜਿਹੜਾ ਹੈ ਇਹ ਸ਼ੰਕਾ ਜਿਹੜੀ ਸੱਚ ਤੇ ਕਰਦਾ ਹੈ, ਝੂਠ ਤੇ ਕਦੀ ਇਹਨੂੰ ਸ਼ੰਕਾ ਨਹੀਂ ਹੁੰਦੀ। ਝੂਠ ਦਾ ਤਾਂ ਫਟਾਫਟ ਮੁੱਲ ਲੈਂਦਾ ਕਿ ਜੋ ਦੁਨੀਆ ਦੱਸ ਰਹੀ ਹੈ ਉਹਨੂੰ ਤਾਂ ਫਟਾਫਟ ਮੰਨਦਾ, ਪਰ ਜੋ ਗੁਰੂ ਕਹਿ ਰਹੇ ਆ ਕਿ ਜੋ ਦਿਸਦਾ ਨਹੀਂ ਉਹ ਤੇ ਵਿਸ਼ਵਾਸ ਕਰ ਲਾ, ਉਹ ਕਰਨ ਲਈ ਤਿਆਰ ਨਹੀਂ। ਕਿਸੇ ਅਸੀਂ ਬੰਦੇ ਦੇ ਬਾਰੇ ਚ, ਮਨੁੱਖ ਬਾਰੇ ਚ ਕਹਿ ਦਈਏ ਕਿ ਇਹ ਸੰਤੋਖੀ ਹੈ, ਦੂਸਰੇ ਦਾ ਮਨ ਸ਼ੰਕਾ ਚੱਲ ਜਾਂਦਾ ਵੀ ਜਿੰਨੀ ਦੇਰ ਮੈਂ ਦੇਖਦਾ ਨਹੀਂ ਮੈਂ ਕਿੱਦਾਂ ਕਹਿ ਲਵਾਂ। ਇਹ ਨਿਰਮਲ ਹੈ, ਇਹ ਵੀ ਮੰਨਣ ਲਈ ਤਿਆਰ ਨਹੀਂ, ਸ਼ੱਕ ਹੈ ਵੀ। ਇਹ ਸਤਵਾਦੀ ਹੈ ਵੀ ਸੱਚ ਤੇ ਖੜਾ ਆ, ਝੂਠ ਬੋਲਦਾ ਹੀ ਨਹੀਂ, ਕੋਈ ਮੰਨਣ ਲਈ ਤਿਆਰ ਨਹੀਂ ਹੁੰਦਾ। ਧੀਰਜਵਾਨ ਹੈ, ਖਿਮਾਵਾਨ ਹੈ, ਇਹਨਾਂ ਤੇ ਸ਼ੰਕਾ ਹਮੇਸ਼ਾ ਹੁੰਦੀ, ਕਿਉਂਕਿ ਇਹ ਸੱਚ ਦੇ ਗੁਣ ਹੈ, ਪਰਮਾਤਮਾ ਦੇ ਗੁਣ ਹੈ। ਜਿਨ੍ਹਾਂ ਨੇ ਉਸ ਨੂੰ ਮੰਨ ਲਿਆ, ਕਹਿੰਦੇ ਰਸਤੇ ਦੇ ਵਿੱਚ ਉਹਨਾਂ ਦੇ ਕਦੀ ਰੁਕਾਵਟ ਨਹੀਂ ਆਉਂਦੀ, ਕਿਉਂਕਿ ਉਹ ਸੱਚ ਤੇ ਤੁਰ ਪੈਂਦੇ ਹੈ। ਮੰਨੇ ਪਤ ਸਿਉ ਪ੍ਰਗਟ ਜਾਏ, ਉਹਨਾਂ ਦੀ ਜਿਹੜੀ ਇੱਜ਼ਤ ਹੈ, ਮਾਣ ਹੈ, ਦੁਨੀਆ ਤੇ ਬਹੁਤ ਸਤਿਕਾਰ ਮਿਲਦਾ। ਅੱਜ ਤੱਕ ਜਿੰਨੇ ਵੀ ਦੁਨੀਆ ਜਿਨ੍ਹਾਂ ਨੂੰ ਮੰਨ ਰਹੀ ਹੈ, ਉਹਨਾਂ ਨੇ ਪਰਮਾਤਮਾ ਤੇ ਵਿਸ਼ਵਾਸ ਕੀਤਾ ਤੇ ਉਸ ਦੇ ਨਾਲ ਇੱਕਮਿਕ ਹੋਣ ਲਈ ਇਸ ਤਨ ਦੀ ਪਰਵਾਹ ਨਹੀਂ ਕੀਤੀ, ਦੁਨੀਆ ਦੇ ਰਿਸ਼ਤਿਆਂ ਦੀ ਪਰਵਾਹ ਨਹੀਂ ਕੀਤੀ, ਦੁਨੀਆ ਦੇ ਪਦਾਰਥਾਂ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਇਹ ਜਿਹੜਾ ਸੌਦਾ ਹੈ ਇਹ ਸੱਚ ਦਾ ਹੈ, ਮਕਾਰਾਂ ਦਾ ਨਹੀਂ ਹੈ, ਲੋਭ ਦਾ ਨਹੀਂ ਹੈ, ਕ੍ਰੋਧ ਦਾ ਨਹੀਂ ਹੈ, ਦਗੇਬਾਜ਼ ਦਾ ਨਹੀਂ ਹੈ। ਜੇਕਰ ਅਸੀਂ ਕਿਸੇ ਨੂੰ ਇਹ ਗੱਲ ਦੱਸੀਏ ਕਿ ਬੰਦਾ ਮਕਾਰ ਹੈ, ਲੋਭੀ ਹੈ, ਕ੍ਰੋਧੀ ਹੈ, ਦਗੇਬਾਜ਼ ਹੈ, ਕੋਈ ਸ਼ੱਕ ਨਹੀਂ ਕਰਦਾ। ਪਰ ਜੇਕਰ ਕਿਤੇ ਗੁਣ ਇਹ ਦੱਸੀਏ ਕਿ ਇਹ ਸੰਤੋਖ ਦੇ ਵਿੱਚ ਹੈ, ਨਿਰਮਲ ਹੈ, ਖਿਮਾ ਹੈ, ਖਿਮਾਵਾਨ ਹੈ, ਧੀਰਜਵਾਨ ਹੈ, ਸਤਵਾਦੀ ਹੈ, ਤੇ ਉਹਨਾਂ ਤੇ ਸ਼ੱਕ ਹੁੰਦੀ, ਕਿਉਂਕਿ ਗੁਣ ਪਰਮਾਤਮਾ ਦੇ, ਪਰਮਾਤਮਾ ਤੋਂ ਇਹ ਗੁਣ ਪ੍ਰਾਪਤ ਹੁੰਦੇ ਆ। ਕਿਉਂਕਿ ਉਹਨੂੰ ਰਸਤੇ ਦੇ ਵਿੱਚ ਕੋਈ ਵੀ ਜਿਹੜਾ ਹੈ ਮੁਸ਼ਕਲ ਨਹੀਂ ਆਉਂਦੀ, ਕਿਉਂਕਿ ਉਹ ਕਦੇ ਵੀ ਠੱਗਿਆ ਨਹੀਂ ਜਾਂਦਾ, ਉਹਨੂੰ ਕੋਈ ਲੁੱਟ ਨਹੀਂ ਸਕਦਾ। ਇਸੇ ਕਰਕੇ ਨਾਮ ਇੱਕ ਇਹੋ ਜਿਹੀ ਚੀਜ਼ ਹੈ, ਨਾ ਇਹ ਜਲਦਾ ਹੈ ਨਾ ਇਹ ਘਟਦਾ ਹੈ, ਜਿੰਨਾ ਲਓ ਓਨੇ ਵੱਧਦਾ ਹੈ। ਮੰਨੇ ਪਤ ਸਿਉ ਪ੍ਰਗਟ ਜਾਏ, ਜੇਕਰ ਉਸ ਪਰਮਾਤਮਾ ਦੇ ਨਾਮ ਨੂੰ ਅਸੀਂ ਲੈਂਦੇ ਹਾਂ ਤੇ ਛੁਪ ਵੀ ਨਹੀਂ ਸਕਦਾ, ਮੱਥੇ ਤੇ ਪ੍ਰਗਟ ਹੁੰਦਾ, ਤੇਜ਼ ਆਉਂਦਾ, ਇੰਨਾ ਕੁ ਤੇਜ਼ ਹੈ ਕਿ ਦੁਨੀਆ ਉਹਦਾ ਮੁਕਾਬਲਾ ਹੀ ਨਹੀਂ ਕਰ ਸਕਦੀ। ਮੰਨੇ ਮਗ ਨਾ ਚੱਲੇ ਪੰਥ, ਕਹਿੰਦੇ ਜਿਨ੍ਹਾਂ ਨੇ ਮੰਨ ਲਿਆ ਉਹ ਰਸਤੇ ਤੇ ਚੱਲਦੇ ਆ, ਪੰਥਾਂ ਤੇ ਨਹੀਂ ਚੱਲਦੇ ਕਿ ਸਾਡਾ ਪੰਥ ਆਇਆ। ਉਹਨਾਂ ਨੂੰ ਕਿਸੇ ਮਜ਼ਹਬ ਦਾ, ਕਿਸੇ ਧਰਮ ਦਾ ਕੋਈ ਵੀ ਲੈਣ ਦੇਣ ਨਹੀਂ, ਕਿਸੇ ਭੇਖ ਦਾ ਨਹੀਂ, ਕਿਸੇ ਹੋਰ ਚੀਜ਼ ਦਾ ਨਹੀਂ। ਉਹਨਾਂ ਨੂੰ ਤਾਂ ਇੱਕੋ ਹੀ ਹੈ ਕਿ ਉਸ ਰਸਤੇ ਤੇ ਚੱਲ ਪਏ। ਸੋ ਜਦੋਂ ਪਰਮਾਤਮਾ ਦੇ ਰਸਤੇ ਤੇ ਚੱਲ ਪੈਂਦੇ ਤਾਂ ਫਿਰ ਕਿਸੇ ਤਰ੍ਹਾਂ ਦਾ ਵੀ ਵਿਘਨ ਜਿਹੜਾ ਉਹਨਾਂ ਨੂੰ ਪੈਂਦਾ ਨਹੀਂ, ਕਿਉਂਕਿ ਵਿਘਨ ਬਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਕੋਈ ਵੀ ਵਿਘਨ ਨਹੀਂ ਕਹਿੰਦੇ ਲੱਗਦਾ। ਪਰਮਾਤਮਾ ਦਾ ਐਸਾ ਨਾਮ ਉਹ ਸਿਮਰਨ ਕਰਦੇ ਹੈ, ਐਸਾ ਨਾਮ ਜਪਦੇ ਹੈ ਤੇ ਉਹਨਾਂ ਦੇ ਜਿੰਨੇ ਵੀ ਪਾਪ ਆ ਸਾਰੇ ਲੱਥ ਜਾਂਦੇ। ਖੋਏ ਪਾਪ ਭੈ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਜਿੰਨੇ ਵੀ ਪਾਪ ਹੈ ਦੁਨੀਆ ਦੇ ਸਾਰੇ ਖਤਮ ਹੋ ਜਾਂਦੇ। ਕਰਮ ਜਿਹੜੇ ਹੈ ਉਹ ਕੱਟੇ ਜਾਂਦੇ, ਕਿਉਂਕਿ ਕਰਮਾਂ ਕਰਕੇ ਸਾਨੂੰ ਇਹ ਜਨਮ ਮਿਲਿਆ ਤੇ ਕਰਮਾਂ ਦੇ ਕਰਕੇ ਜਿਹੜਾ ਜਨਮ ਮਿਲਿਆ, ਜੇ ਹੁਣ ਉਹਦੀ ਨਜ਼ਰ ਸਵੱਲੀ ਹੋਈ ਤਾਂ ਫਿਰ ਮੋਖ ਮਿਲੇਗਾ। ਸੋ ਇਹ ਜਿਹੜਾ ਰਸਤਾ ਹੈ ਪਰਮਾਤਮਾ ਦਾ, ਜਿਹੜੇ ਉਹਨੂੰ ਮੰਨਣ ਵਾਲੇ ਹੈ ਉਹ ਪੰਥਾਂ ਦੇ ਵਿੱਚ ਨਹੀਂ ਪੈਂਦੇ, ਭੇਖਾਂ ਦੇ ਵਿੱਚ ਨਹੀਂ ਪੈਂਦੇ। ਇਹ ਨਹੀਂ ਕਿ ਸਾਡੇ ਜਿਹੜਾ ਪੰਥ ਹੈ ਉਹਦਾ ਭੇਖ ਆਇਆ, ਉਹਦੇ ਆ ਗੁਣ। ਦੁਨੀਆ ਤੇ ਜਿੰਨੇ ਵੀ ਪੂਰਨ ਸੰਤ ਹੋਏ ਹੈ ਉਹਨਾਂ ਨੂੰ ਕਿਸੇ ਦੇ ਮਜ਼ਹਬ ਦੇ ਨਾਲ ਕੋਈ ਮਤਲਬ, ਕਿਸੇ ਬਾਣੀ ਨਾਲ ਕੋਈ ਮਤਲਬ ਨਹੀਂ। ਉਹ ਤਾਂ ਆਪਣੇ ਪਰਮਾਤਮਾ ਦੇ ਵਿੱਚ ਮਗਨ ਰਹਿੰਦੇ ਹੈ, ਜਿਸ ਦਾ ਨਾ ਰੰਗ ਹੈ, ਨਾ ਰੂਪ ਹੈ, ਨਾ ਆਕਾਰ ਹੈ। ਮੰਨੇ ਧਰਮ ਸੇਤੀ ਸੰਬੰਧ। ਉਹ ਐਸੇ ਧਰਮ ਨੂੰ ਮੰਨਦੇ ਹੈ ਕਿ ਉਹਨਾਂ ਦਾ ਧਰਮ ਦੇ ਨਾਲ ਸੰਬੰਧ ਬਣ ਜਾਂਦਾ। ਧਰਮ ਕਿਹੜਾ ਹੈ? ਇਨਸਾਨੀਅਤ ਧਰਮ ਹੈ, ਦੁਨੀਆ ਦੇ ਧਰਮ ਨਹੀਂ। ਸੰਸਾਰੀ ਧਰਮ ਮਨ ਨਾ ਧਰੀਜੇ। ਜਿਹੜੇ ਸੰਸਾਰ ਦੇ ਧਰਮ ਪੈਦਾ ਕੀਤੇ ਹੋਏ ਹੈ, ਬਣਾਏ ਹੋਏ ਹੈ, ਉਹਨਾਂ ਤੇ ਤਾਂ ਉਹਨਾਂ ਦਾ ਮਨ ਨਹੀਂ ਠਹਿਰਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਸੰਸਾਰੀ ਮਨ ਧਰਮ ਮੇਰਾ ਮਨ ਨਾ ਧਰੀਜੇ। ਉਹਨਾਂ ਦਾ ਮਨ ਨਹੀਂ ਠਹਿਰਦਾ, ਮੰਨਦੇ ਹੀ ਨਹੀਂ ਉਹ। ਇਸ ਕਰਕੇ ਉਹਨਾਂ ਦਾ ਰਸਤਾ ਜਿਹੜਾ ਹੈ ਉਹ ਬਿਲਕੁਲ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਜਿਹੜੇ ਉਸ ਰਸਤੇ ਤੇ ਚਲਦੇ ਚਲਦੇ ਆਪਣੇ ਜਿਹੜੇ ਹੈ ਜਿੰਨੇ ਵੀ ਉਹਨਾਂ ਦੇ ਵਿਘਨ ਪਏ ਹੁੰਦੇ ਆ ਉਹ ਸਾਰੇ ਦੇ ਸਾਰੇ ਸਭ ਖਤਮ ਹੋ ਜਾਂਦੇ। ਕੋਟ ਬਿਘਨ ਤਿਸ ਲਾਗਤੇ ਜਿਸ ਨੇ ਬਿਸਰਿਆ ਨਾਮ। ਜਿਸ ਨੇ ਪਰਮਾਤਮਾ ਦਾ ਨਾਮ ਵਿਸਰ ਗਿਆ, ਕਹਿੰਦੇ ਕਰੋੜਾਂ ਹੀ ਵਿਘਨ ਪੈਂਦੇ ਆ। ਪਰ ਇੱਥੇ ਤਾਂ ਉਹ ਕਹਿੰਦੇ ਵੀ ਮੰਨੇ ਮਗ ਨਾ ਚੱਲੇ ਪੰਥ, ਮੰਨੇ ਮਾਰਗ ਠਾਕ ਨਾ ਪਾਏ। ਕੋਈ ਰੋਕ ਹੀ ਨਹੀਂ ਸਕਦਾ, ਕੋਈ ਵਿਘਨ ਲੱਗ ਹੀ ਨਹੀਂ ਸਕਦਾ। ਪਰ ਜਿਨ੍ਹਾਂ ਨੇ ਨਾਮ ਵਿਸਾਰ ਦਿੱਤਾ ਉਹਨਾਂ ਨੂੰ ਕਹਿੰਦੇ ਕੋਟੀ ਵਿਘਨ ਲੱਗਦੇ। ਕੋਟੀ ਬਿਘਨ ਤਿਸ ਲਾਗਤੇ ਜਿਸ ਨੇ ਬਿਸਰਿਆ ਨਾਉ, ਨਾਨਕ ਅਨਦਿਨ ਬਿਲਕਤੇ ਜੋ ਸੁੰਨੇ ਘਰ ਕਾਉ। ਜਿਵੇਂ ਕਹਿੰਦੇ ਘਰ ਦੇ ਵਿੱਚ ਕੋਈ ਨਾ ਹੋਵੇ, ਉੱਥੇ ਕਾਂ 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 ਕਰੀ ਜਾਂਦਾ, ਕੋਈ ਕਿਸੇ ਤੇ ਅਸਰ ਨਹੀਂ ਹੁੰਦਾ। ਦਿਨ ਰਾਤ ਕਹਿੰਦੇ ਏਦਾਂ ਹੀ ਉਹ ਬਿਲਕਦੇ ਆ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਨਹੀਂ ਲੈਣਾ, ਪਰਮਾਤਮਾ ਦੇ ਨਾਮ ਤੋਂ ਦੂਰ ਹੈ। ਸੋ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਉਹਨਾਂ ਦਾ ਪਰਮਾਤਮਾ ਦਾ ਨਾਮ ਇਹੋ ਜਿਹਾ ਹੈ ਕਿ ਜਿਹਦੇ ਤੇ ਕੋਈ ਵੀ ਦੁਨੀਆ ਅਗਮ ਅਪਾਰ ਹੈ, ਅਗਮ ਅਗੋਚਰ ਹੈ, ਕੋਈ ਵੀ ਉਸ ਤੇ ਕਾਲਖ ਨਹੀਂ ਹੈ, ਪਰ ਜਿਸ ਨੇ ਉਸ ਨੂੰ ਮੰਨਿਆ ਹੈ ਉਹ ਹੈ ਹੀ ਬਹੁਤ ਘੱਟ। ਸਤਿਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਕਿ ਪਰਮਾਤਮਾ ਨੂੰ ਮੰਨਣ ਵਾਲੇ ਜਿਹੜੇ ਹੈ ਉਹ ਬਹੁਤ ਘੱਟ ਹੁੰਦੇ, ਜਿਹੜੇ ਉਹਨੂੰ ਵਿਸ਼ਵਾਸ ਕਰ ਲੈਂਦੇ ਉਹਦੇ ਤੇ, ਉਹਨਾਂ ਨੂੰ ਇੰਨਾ ਵਿਸ਼ਵਾਸ ਹੋ ਜਾਂਦਾ ਕਿ ਉਹਨਾਂ ਦਾ ਜੀਵਨ ਦੇ ਵਿੱਚ ਸਾਰਾ ਕੁਛ ਉਹਨਾਂ ਨੂੰ ਪਤਾ ਚੱਲ ਜਾਂਦਾ ਕਿ ਮਜ਼ਹਬਾਂ ਦੇ ਵਿੱਚ ਕੁਛ ਨਹੀਂ ਹੈ। ਉਹ ਤਾਂ ਇਨਸਾਨੀਅਤ ਨੂੰ ਫਿਰ ਮਜ਼ਹਬ ਸਮਝਦੇ ਹੈ, ਨਾ ਉਹ ਹਿੰਦੂ ਨਾ ਮੁਸਲਮਾਨ ਦੇ ਚੱਕਰਾਂ 'ਚ ਨਹੀਂ ਪੈਂਦੇ। ਮੰਨੇ ਪਾਵੇ ਮੋਖ ਦਵਾਰ, ਮੰਨੇ ਪਰਵਾਰੇ ਸੁਧਾਰ। ਜਿਨ੍ਹਾਂ ਨੇ ਕਹਿੰਦੇ ਪਰਮਾਤਮਾ ਨੂੰ ਮੰਨ ਲਿਆ ਉਹਨਾਂ ਨੂੰ ਮੁਕਤੀ ਮਿਲਣੀ ਹੈ। ਮੋਖ ਦਵਾਰ ਹੋਣਾ, ਮੋਖ ਕੀ ਹੈ? ਆਜ਼ਾਦੀ ਹੈ। ਇਸ ਤਨ ਤੋਂ ਆਜ਼ਾਦੀ ਮਿਲਣੀ ਹੈ ਤੇ ਆਜ਼ਾਦੀ ਹੀ ਬੰਦਾ ਲੱਭਦਾ ਫਿਰਦਾ। ਜਿਸ ਨੇ ਪਰਮਾਤਮਾ ਨੂੰ ਮੰਨ ਲਿਆ ਉਹਨਾਂ ਨੂੰ ਫਿਰ ਇਸ ਤਨ ਦੀ ਆਜ਼ਾਦੀ ਮਿਲ ਜਾਂਦੀ ਹੈ, ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ। ਜਿੰਨੀ ਦੇਰ ਤੱਕ ਤਨ ਹੈ ਉਨੀ ਦੇਰ ਤੱਕ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਚੱਕਰ ਹੈ। ਜਿੰਨੀ ਦੇਰ ਤੱਕ ਇਸ ਤਨ ਨਾਲ ਪਿਆਰ ਹੈ ਤੇ ਦੁਨੀਆ ਪਿਆਰੀ ਲੱਗਦੀ ਹੈ। ਜਦੋਂ ਤਨ ਦਾ ਪਿਆਰ ਖਤਮ ਹੋ ਗਿਆ ਤਾਂ ਦੁਨੀਆ ਵੀ ਦੇ ਰਿਸ਼ਤੇ ਵੀ ਖਤਮ ਹੋ ਜਾਂਦੇ ਹੈ, ਕੋਈ ਲੋੜ ਨਹੀਂ ਰਹਿ ਜਾਂਦੀ। ਤੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮੰਨਣਾ ਉਹਨਾਂ ਨੂੰ ਮੋਕਸ਼ ਦਾ ਪਤਾ ਲੱਗ ਜਾਂਦਾ। ਮੰਨੇ ਪਰਵਾਰੇ ਸੁਧਾਰ, ਉਹ ਆਪ ਜਿੱਥੇ ਤਰਦੇ ਹੈ ਪੂਰਾ ਪਰਿਵਾਰ ਤਰ ਜਾਂਦਾ, ਕਿਉਂਕਿ ਇਹ ਇੰਨਾ ਵੱਡਾ ਰਸਤਾ ਹੈ ਕਿ ਸਾਰੇ ਦੇ ਸਾਰੇ ਔਗਣ ਕੱਟੇ ਜਾਂਦੇ ਹੈ ਜਿਨ੍ਹਾਂ ਨੇ ਪਰਮਾਤਮਾ ਨੂੰ ਮੰਨਣਾ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਉਧਾਰੋ। ਕਹਿੰਦੇ ਜਿਸ ਨੂੰ ਸਿਮਰਨ ਦੇ ਨਾਲ ਸਾਰੇ ਦੁੱਖ ਦੂਰ ਹੋ ਗਏ, ਈਵਨ ਪਿਤਰਾਂ ਦਾ ਵੀ ਸੁਧਾਰ ਹੋ ਜਾਂਦਾ। ਮੰਨੇ ਪਰਿਵਾਰੇ ਸੁਧਾਰੋ, ਸਾਰੇ ਪਰਿਵਾਰ ਦਾ ਸੁਧਾਰ ਹੋ ਜਾਂਦਾ, ਜਿੱਥੇ ਕੋਈ ਪਰਮਾਤਮਾ ਦਾ ਨਾਮ ਲੈਣ ਵਾਲਾ ਜਨਮ ਲੈ ਲੈਂਦਾ। ਜੇ ਕੁਲ ਸਾਧੂ ਵੈਸ਼ਨੋ ਹੋਏ, ਵਰਨ ਅਵਰਨ ਰੰਕ ਨੇ ਈਸਰ, ਵਿਮਲ ਬਾਸ ਜਾਨੀਏ ਜਗ ਸੋਏ। ਜਿੱਥੇ ਪਰਮਾਤਮਾ ਦਾ ਨਾਮ ਲੈਣ ਵਾਲਾ ਜੰਮਦਾ ਉੱਥੇ ਕੋਈ ਵਰਨ ਅਵਰਨ ਦਾ ਚੱਕਰ ਨਹੀਂ, ਕੋਈ ਮਜ਼ਹਬਾਂ ਦਾ ਚੱਕਰ ਨਹੀਂ, ਕੋਈ ਜਾਤਾਂ ਦਾ ਚੱਕਰ ਨਹੀਂ, ਕੋਈ ਧਰਮਾਂ ਦਾ ਚੱਕਰ ਨਹੀਂ। ਕੋਈ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਤਾਂ ਮੋਖ ਦੁਆਰ ਦਿਖਾਲਦਾ। ਸੋ ਸਾਨੂੰ ਜਿੰਨੇ ਵੀ ਹੈ ਇਹ ਜੰਜੀਰ ਜਿਹੜੀ ਸਾਡੇ ਗਲ ਦੇ ਵਿੱਚ ਹੈ ਇਹ ਤਾਂ ਹੀ ਟੁੱਟਣੀ ਹੈ ਜੇਕਰ ਅਸੀਂ ਪਰਮਾਤਮਾ ਦਾ ਨਾਮ ਲਈਏ। ਜੇਕਰ ਨਾਮ ਲਿਆ ਤਾਂ ਕਹਿੰਦੇ ਤੇਤੇ ਗਲੇ ਤੌਦ ਪਗ ਡੇਰੀ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਤੇਰੇ ਗਲੇ ਤੌਗ ਪਗ ਬੇਰੀ, ਤੂੰ ਘਰ ਘਰ ਰਮਈਏ ਫੇਰੀ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਨਹੀਂ ਲਿਆ ਉਹਨਾਂ ਦੇ ਗਲ ਦੇ ਵਿੱਚ ਜੰਜੀਰ ਪਈ ਹੋਈ ਹੈ, ਘਰ ਘਰ ਕਹਿੰਦੇ ਘੁੰਮਣਾ ਪਿਆ, ਰਮਈਏ ਨੇ ਫੇਰਿਆ। ਕਿਉਂ ਫੇਰਿਆ? ਜਨਮਾਂ ਦੇ ਚੱਕਰ 'ਚ ਪੈ ਗਏ। ਤੇ ਜਿਨ੍ਹਾਂ ਨੂੰ ਉਹਨਾਂ ਦਾ ਨਾਮ ਜਪਿਆ ਉਹ ਤਾਂ ਆਪਣਾ ਵੀ ਦੁਆਰ ਮੋਖ ਦਾ ਲੱਭ ਲਿਆ ਤੇ ਈਵਨ ਪਿਤਰਾਂ ਤੱਕ ਸੁਧਾਰ ਹੋ ਗਿਆ। ਇਸੇ ਕਰਕੇ ਪੰਜਵੇਂ ਪਾਤਸ਼ਾਹ ਨੇ ਕਿਹਾ, ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਆਧਾਰੋ। ਪਿਤਰਾਂ ਦਾ ਵੀ ਕਹਿੰਦੇ ਆਧਾਰ ਹੋ ਜਾਂਦਾ, ਜਿਹੜੇ ਵੱਡੇ ਵਡੇਰੇ ਹੈ ਉਹਨਾਂ ਦਾ ਵੀ ਆਧਾਰ ਹੋ ਜਾਂਦਾ। ਇਸੇ ਕਰਕੇ ਉਹਨਾਂ ਨੇ ਕਿਹਾ ਮੰਨੇ ਪਰਵਾਰੇ ਸੁਧਾਰ, ਮੰਨੇ ਤਰੇ ਤਾਰੇ ਗੁਰਸਿੱਖ, ਮੰਨੇ ਨਾਨਕ ਭਵੇ ਨਾ ਭਿੱਖ। ਜਿੱਥੇ ਉਹ ਆਪ ਤਰਦੇ ਆ, ਜਿਨ੍ਹਾਂ ਨੂੰ ਉਹ ਸਿੱਖਿਆ ਦਿੰਦੀ ਉਹ ਵੀ ਤਰ ਜਾਂਦੇ ਆ। ਉਹ ਗੁਰੂ ਦੀ ਸਿੱਖਿਆ ਦੇ ਨਾਲ ਬੜੇ ਬੜੇ ਤਰ ਜਾਂਦੇ ਆ, ਕਿਉਂਕਿ ਉਹਨਾਂ ਨੇ ਨਾਮ ਦੇ ਵਿੱਚ ਲੀਨ ਹੋ ਕੇ ਇੰਨਾ ਕੁ ਸਿਮਰਨ ਕੀਤਾ ਹੁੰਦਾ, ਕਿਉਂਕਿ ਉਹਨਾਂ ਦੇ ਉੱਤੇ ਕੋਈ ਭਾਰ ਹੀ ਨਹੀਂ ਹੁੰਦਾ ਫਿਰ। ਨਹੀਂ ਤਾਂ ਜਿਹੜੇ ਦੁਨੀਆ ਦੇ ਝਮੇਲੇ ਹੈ, ਉਹ ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ, ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਰ ਗਏ ਡੁੱਬੇ ਜਿਨ ਸਿਰ ਪਾਰ। ਜਿਨ੍ਹਾਂ ਨੇ ਦੁਨੀਆ ਦੇ ਝਮੇਲਿਆਂ 'ਚ ਪੈ ਗਏ, ਉਹਨਾਂ ਦਾ ਤਾਂ ਕਹਿੰਦੇ ਬੇੜਾ ਹੀ ਜਰਜਰਾ ਹੈ, ਉਹ ਤਰ ਹੀ ਨਹੀਂ ਸਕਦੇ। ਇੰਨੇ ਕੁ ਛੇਕ ਆ, ਇੰਨੇ ਕੁ ਮਾੜੇ ਕਰਮ ਕੀਤੇ ਹੋਏ ਹੈ ਕਿ ਕਹਿੰਦੇ ਬੇੜਾ ਪਾਰ ਹੀ ਨਹੀਂ ਹੋ ਸਕਦਾ। ਹਰੂਏ ਹਰੂਏ ਤਰ ਗਏ ਜਿਨ੍ਹਾਂ ਨੇ ਕੋਈ ਇਦਾਂ ਦੇ ਕਰਮ ਹੀ ਨਹੀਂ ਕੀਤੇ, ਜਿਨ੍ਹਾਂ ਨੇ ਦੁਨੀਆ ਦੇ ਝਮੇਲਿਆਂ 'ਚ ਹੀ ਨਹੀਂ ਪਏ, ਉਹ ਤਰ ਗਏ ਕਹਿੰਦੇ ਜਿਨ੍ਹਾਂ ਦੇ ਸਿਰ ਤੇ ਭਾਰ ਹੀ ਨਹੀਂ ਸੀ। ਤਾਂ ਨਹੀਂ ਤਾਂ ਦੂਸਰੇ ਤਾਂ ਗੱਠ ਜਿਹੜੀ ਭਾਰ ਦੀ ਚੱਕੀ ਫਿਰਦੇ ਹੈ ਕਿ ਕਿੱਥੇ ਕੁ ਰੱਖਾਂ, ਕਿਉਂਕਿ ਆਵੇਗੀ ਨੀਂਦ ਕਹਾਂ ਲਗ ਸੋਵੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਜਦੋਂ ਦੁਨੀਆ ਛੱਡਣੀ ਹੈ ਕਿੱਥੇ ਜਾ ਕੇ ਸੋਵੇਗਾ। ਇਹ ਸਰੀਰ ਜਿਹੜਾ ਹੈ ਇਹ ਇਸ ਕਰਕੇ ਮਿਲਿਆ ਕਿ ਨਾਮ ਭਜਨ ਕਰਨਾ ਹੈ, ਪਰ ਅਸੀਂ ਦੁਨੀਆ ਦੇ ਰਿਸ਼ਤਿਆਂ ਦੇ ਵਿੱਚ ਪੈ ਗਏ। ਮੰਨੇ ਨਾਨਕ ਭਵੇ ਨਾ ਭਿੱਖ। ਉਹਨਾਂ ਨੂੰ ਜਿਹਨਾਂ ਨੇ ਨਾਮ ਜਪਿਆ ਉਹਨਾਂ ਨੂੰ ਕੋਈ ਵੀ ਦਰਕਾਰ ਦਾ ਨਹੀਂ, ਉਹਨਾਂ ਨੂੰ ਹਰ ਇੱਕ ਬੰਦਾ ਸਤਿਕਾਰ ਦਿੰਦਾ ਹੈ, ਕਿਉਂਕਿ ਉਹ ਜਿੱਥੇ ਆਪ ਤਰਦੇ ਹੈ ਉਹ ਲੋਕਾਂ ਨੂੰ ਤਾਰਦੇ ਹੈ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ। ਐਸਾ ਪਰਮਾਤਮਾ ਨੇ, ਉਸ ਦਾ ਨਾਮ ਹੈ ਪਰਮਾਤਮਾ ਦਾ ਕਿ ਜਿਸ ਤੇ ਕੋਈ ਕਾਲਖ ਨਹੀਂ ਹੈ। ਜੋ ਵੀ ਉਸ ਦਾ ਨਾਮ ਲੈਂਦਾ ਉਹ ਆਪ ਜਿੱਥੇ ਤਰਦਾ ਦੂਸਰਿਆਂ ਨੂੰ ਵੀ ਤਾਰਦਾ, ਪਰ ਇਹੋ ਜਿਹੇ ਬਹੁਤ ਘੱਟ ਹੁੰਦੇ ਜੇ ਕੋ ਮਨ ਜਾਣੇ ਮਨ ਕੋਈ। ਸੋ ਸਤਿਗੁਰ ਨਾਨਕ ਪਾਤਸ਼ਾਹ ਨੇ ਇਹੋ ਜਿਹੜੀ 14ਵੀਂ ਤੇ 15ਵੀਂ ਪੌੜੀ ਦੇ ਵਿੱਚ ਸਾਨੂੰ ਸਮਝਾਉਣ ਕੀਤਾ ਹੈ ਮੰਨੇ ਦੇ, ਸਾਨੂੰ ਇਸ ਤੋਂ ਸਿੱਖਿਆ ਲੈਂਦੇ ਹੋਏ ਉਸ ਪਰਮਾਤਮਾ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਜਿਹਦਾ ਐਸਾ ਨਾਮ ਨਿਰੰਜਨ ਹੋਏ, ਜਿਸ ਦਾ ਨਾਮ ਜਿਹੜਾ ਅਗਮ ਅਗੋਚਰ ਹੈ। ਸੋ ਆਰ ਪਾਰ ਕੇ ਦਾਨੀਆਂ ਲਿਖ ਲੈ ਆਲ ਪਤਾਲ, ਮੋਹ ਜਮ ਡੰਡ ਨ ਲੱਗਈ ਤਜੀਲੇ ਸਰਬ ਜੰਜਾਲ। ਸਤਿਗੁਰੂ ਰਵਿਦਾਸ ਮਹਾਰਾਜ ਨੇ ਜੋ ਕਿਹਾ, ਸਾਨੂੰ ਇਹ ਝੂਠ ਦੇ ਜੰਜਾਲ ਛੱਡ ਦੇਣੇ ਚਾਹੀਦੇ ਹੈ। ਰਿਸ਼ਤਿਆਂ ਨਾਤਿਆਂ ਨੂੰ ਜਿਹੜੇ ਹੈ, ਇਹਨਾਂ ਦੇ ਵਿੱਚ ਅਸੀਂ ਸਵਾਸਾਂ ਦੀ ਪੂੰਜੀ ਗਵਾ ਰਹੇ ਹਾਂ, ਇਹ ਕਿਸੇ ਕੰਮ ਨਹੀਂ ਆਉਣੇ, ਕਿਉਂਕਿ ਇਹ ਜੋ ਧੀਆਂ ਪੁੱਤਰ ਹਨ ਇਹ ਸਭ ਸਵਾਰਥ ਦੇ ਰਿਸ਼ਤੇ ਹੈ। ਤੋ ਰਿਸ਼ਤਾ ਤਾਂ ਅਸੀਂ ਮਨ ਦਾ ਉਸ ਪਰਮਾਤਮਾ ਨਾਲ ਪਾਉਣਾ ਹੈ ਜਿਹੜਾ ਸਰਬ ਵਿਆਪਕ ਹੈ, ਜਿਹੜਾ ਸਾਡੇ ਕੋਲ ਹੈ, ਸਾਡੇ ਅੰਦਰ ਹੈ, ਸਾਡੇ ਹੱਥ ਤੋਂ ਵੀ ਨੇੜੇ ਹੈ। ਸਰਬੇ ਏਕ ਅਨੇਕੇ ਸੁਆਮੀ ਸਭ ਘਟ ਭੋਗਵੇ ਸੋਈ, ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਸੋ ਜਿਨ੍ਹਾਂ ਨੇ ਮੰਨਣਾ ਹੈ ਉਹਨਾਂ ਨੇ ਕਿਤੇ ਬਾਹਰ ਨਹੀਂ ਲੱਭਣਾ, ਅੰਦਰ ਹੀ ਹੈ। ਸੋ ਇਹਨਾਂ ਪੌੜੀਆਂ ਤੋਂ ਇਸ ਗੁਰੂ ਮਹਾਰਾਜ ਦੀ ਦਿੱਤੀ ਹੋਈ ਸਿੱਖਿਆ ਤੋਂ ਆਪਣੇ ਜੀਵਨ ਦੇ ਵਿੱਚ ਢਾਲਣ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਅਰਜ਼ੋਈ ਕਰੀਏ ਕਿ ਸਵਾਸਾਂ ਦੀ ਰਹਿੰਦੀ ਹੋਈ ਪੂੰਜੀ ਨੂੰ ਲੇਖੇ ਚ ਲਾ ਦਿਓ, ਨਜ਼ਰ ਸਵੱਲੀ ਕਰ ਦਿਓ, ਆਪਣੀ ਨਜ਼ਰ ਸਵੱਲੀ ਕਰੋ ਤਾਂ ਕਿ ਜਿਹੜਾ ਨਦਰੀ ਮੋਖ ਦਵਾਰ ਹੈ ਉਹ ਸਾਨੂੰ ਵੀ ਪ੍ਰਾਪਤ ਹੋ ਜਾਵੇ। ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।